Punjab ਦਾ ਕਿਸਾਨ ਜਿੱਥੇ ਰਵਾਇਤੀ ਫਸਲੀ ਚੱਕਰ 'ਚ ਫਸ ਕੇ ਖੱਜਲ ਖੁਆਰ ਹੋ ਰਿਹਾ ਹੈ, ਉੱਥੇ ਹੀ mansa ਜ਼ਿਲ੍ਹੇ ਦੇ ਪਿੰਡ ਮੌਜੋ ਖੁਰਦ ਦਾ ਅਗਾਂਹ ਵਾਧੂ ਕਿਸਾਨ ਸੁਖਪਾਲ ਸਿੰਘ ਹੋਰਨਾਂ ਕਿਸਾਨਾਂ ਲਈ ਮਿਸਾਲ ਬਣ ਗਿਆ ਹੈ। ਇਹ ਕਿਸਾਨ ਫਸਲੀ ਵੰਨ-ਸੁਵੰਨਤਾ ਅਪਣਾ ਕੇ ਆਪਣੇ ਤਿੰਨ ਏਕੜ ਖੇਤਾਂ 'ਚ ਗੰਨੇ ਦੀ ਖੇਤੀ ਕਰਨ ਦੇ ਨਾਲ-ਨਾਲ ਸਬਜ਼ੀਆਂ ਦੀ ਕਾਸ਼ਤ ਵੀ ਕਰਦਾ ਹੈ, ਜਿਸ ਸਦਕਾ ਇਸ ਕਿਸਾਨ ਦੀ ਕਮਾਈ 'ਚ ਕਾਫੀ ਵਾਧਾ ਹੋਇਆ। ਇਹ ਕਿਸਾਨ ਬਾਗਬਾਨੀ ਵਿਭਾਗ ਵੱਲੋਂ ਸੁਝਾਈਆਂ ਉੱਨਤ ਤਕਨੀਕਾਂ ਦੇ ਰਾਹੀਂ ਸਬਜ਼ੀਆਂ ਬੀਜਦਾ ਹੈ। ਜਨਵਰੀ ਦੇ ਅਖੀਰ ਤੱਕ ਉਸ ਦੀ ਉਪਜ ਪ੍ਰੀਮੀਅਮ ਕੀਮਤਾਂ ਤੇ ਬਾਜ਼ਾਰਾਂ ਵਿੱਚ ਪਹੁੰਚਦੀ ਹੈ, ਜਿਸ ਨਾਲ ਰਵਾਇਤੀ ਫਸਲਾਂ ਨਾਲੋਂ ਵੱਧ ਮੁਨਾਫਾ ਹੁੰਦਾ ਹੈ। ਇਹ ਕਿਸਾਨ ਆਪਣੇ ਖੇਤਾਂ 'ਚ ਆਰਗੈਨਿਕ ਖਾਦ ਦੀ ਵਰਤੋਂ ਕਰਦਾ ਹੈ, ਜੋ ਇਹ ਆਪ ਹੀ ਤਿਆਰ ਕਰਦਾ ਹੈ ਤੇ ਕਿਸੇ ਵੀ ਕਿਸਮ ਦੇ ਕੀਟਨਾਸ਼ਕਾਂ ਦੀ ਵਰਤੋਂ ਨਹੀਂ ਕਰਦਾ। ਕਿਸਾਨ ਸੁਖਪਾਲ ਸਿੰਘ ਨੇ ਹਾਲ ਹੀ ਦੇ ਵਿੱਚ ਆਪਣੇ ਖੇਤਾਂ 'ਚ ਖੁੰਬੇ ਦੀ ਕਾਸ਼ਤ ਵੀ ਸ਼ੁਰੂ ਕੀਤੀ ਹੈ। ਇਸ ਤੋਂ ਵੀ ਇਸ ਕਿਸਾਨ ਨੂੰ ਚੰਗੀ ਆਮਦਨ ਹੋ ਰਹੀ ਹੈ। ਬਹੁਤ ਸਾਰੇ ਹੋਰ ਕਿਸਾਨ ਵੀ ਉਸ ਨਾਲ ਸਲਾਹ ਮਸ਼ਵਰਾ ਕਰਕੇ ਨਵੀਆਂ ਤਕਨੀਕਾਂ ਸਿੱਖ ਰਹੇ ਨੇ। ਕਿਸਾਨ ਸੁਖਪਾਲ ਸਿੰਘ ਨੇ ਹੋਰਨਾਂ ਕਿਸਾਨਾਂ ਨੂੰ ਆਪਣੀ ਆਮਦਨ ਵਧਾਉਣ ਅਤੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣ ਦੀ ਅਪੀਲ ਕੀਤੀ ਹੈ।
ਤਿੰਨ ਏਕੜ ਦੇ ਵਿੱਚ ਫਸਲੀ ਵਿਭਿੰਨਤਾ ਲਿਆਂਦੀ ਹੋਈ ਹੈ ਜੀ। ਪਹਿਲਾਂ ਅਸੀਂ ਕਣਕ ਝੋਨੇ ਦੇ ਫਸਲੀ ਚੱਕਰ ਵਿੱਚ ਸੀਗੇ ਜੀ। ਅਸੀਂ ਕ੍ਰਿਸ਼ੀ ਵਿਗਿਆਨ ਕੇਂਦਰ mansa ਅਤੇ ਬਾਗਬਾਨੀ ਵਿਭਾਗ mansa ਦੀ ਮਦਦ ਨਾਲ ਫਸਲੀ ਵਿਭਿੰਨਤਾ ਵੱਲ ਆਏ ਹਾਂ ਅਤੇ ਵਧੀਆ ਮੁਨਾਫਾ ਕਮਾ ਰਹੇ ਹਾਂ। ਅਸੀਂ ਗੰਨਾ ਅਤੇ ਕੱਦੂ, ਤੋਰੀ, ਸ਼ਿਮਲਾ ਮਿਰਚ, ਮਟਰ, ਗੋਭੀ ਆਦਿ ਅਤੇ ਇਸ ਵਾਰ ਪਹਿਲੀ ਵਾਰ ਅਸੀਂ ਖੁੰਬਾਂ ਦੀ ਕਾਸ਼ਤ ਵੀ ਕੀਤੀ ਹੈ ਜੀ। ਅਸੀਂ ਸਬਜ਼ੀਆਂ ਲਈ ਵੀ ਆਪ ਵਰਮੀ ਕੰਪੋਸਟ ਦੀ ਖਾਦ ਤਿਆਰ ਕਰਦੇ ਹਾਂ, ਸਾਡਾ ਸ਼ੈੱਡ ਬਣਿਆ ਹੋਇਆ ਜੀ, ਅਤੇ ਖੁੰਬਾਂ 'ਚ ਤਾਂ ਕੋਈ ਖਾਸ ਪੈਸਟੀਸਾਈਡ ਦੀ ਲੋੜ ਪੈਂਦੀ ਨਹੀਂ ਜੀ, ਉਹ ਤਾਂ ਟੋਟਲੀ ਆਪ ਹੀ ਔਰਗੈਨਿਕ ਹੁੰਦੀ ਹੈ। ਇਹ 'ਚ ਫਸਲੀ ਚੱਕਰ ਤੋਂ ਬਾਹਰ ਨਿਕਲ ਕੇ ਫਸਲੀ ਵਿਭਿੰਨਤਾ ਵੱਲ ਆਉਣ ਵੱਲ ਮਿਹਨਤ ਜ਼ਰੂਰ ਹੈ ਜੀ, ਪਰ ਮ ਕਮਾਈ ਬਹੁਤ ਵਧੀਆ ਹੋ ਜਾਂਦੀ ਹੈ। ਸੋ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਬਾਹਰ ਆ ਕੇ ਫਸਲੀ ਵਿਭਿੰਨਤਾ ਅਪਣਾਈ ਜਾਵੇ ਤਾਂ ਚੋਖਾ ਮੁਨਾਫਾ ਕਮਾਇਆ ਜਾ ਸਕਦਾ ਜੀ।
ਬੇਸ਼ੱਕ ਇਹ ਕਿਸਾਨ ਰਵਾਇਤੀ ਫਸਲੀ ਚੱਕਰ ਨੂੰ ਛੱਡਣ ਵਿੱਚ ਕਾਮਯਾਬ ਹੋਇਆ ਹੈ, ਪਰ ਇਸ ਦਾ ਕਹਿਣਾ ਹੈ ਕਿ ਸ਼ੁਰੂਆਤ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤੋਂ ਹਾਰ ਕੇ ਕਿਸਾਨ ਕਣਕ ਝੋਨੇ ਦੇ ਚੱਕਰ 'ਚ ਹੀ ਫਸ ਕੇ ਰਹਿ ਜਾਂਦੇ ਨੇ। ਇਸ ਕਿਸਾਨ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੇ ਸੂਬੇ ਦੀ ਕਿਸਾਨੀ ਨੂੰ ਬਚਾਉਣਾ ਹੈ ਤਾਂ ਕਰਜ਼ਈ ਕਿਸਾਨਾਂ ਦੀ ਬਾਂਹ ਫੜੀ ਜਾਏ ਤੇ ਫਸਲਾਂ ਤੇ ਐਮਐਸਪੀ ਨੂੰ ਯਕੀਨੀ ਬਣਾਇਆ ਜਾਏ ਤੇ ਨਾਲ ਹੀ ਹਰ ਸ਼ਹਿਰ 'ਚ ਬਦਲਵੀਆਂ ਫਸਲਾਂ ਲਈ ਮੰਡੀਕਰਨ ਦੀ ਸਹੂਲਤਾਂ ਦਿੱਤੀ ਜਾਏ।
ਸਰਕਾਰ ਨੂੰ ਚਾਹੀਦਾ ਜੀ ਕਿ ਫਸਲੀ ਵਿਭਿੰਨਤਾ ਵੱਲ ਜੋ ਕਿਸਾਨ ਆ ਰਹੇ ਆ, ਉਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਅਤੇ ਇਹਨਾਂ ਫਸਲਾਂ ਨੂੰ ਵੀ ਦੂਜੀਆਂ ਫਸਲਾਂ ਵਾਂਗ ਐਮ ਐਸ ਪੀ ਦੇ ਅੰਡਰ ਲਿਆਉਣਾ ਚਾਹੀਦਾ ਜੀ। ਅਤੇ ਕਿਸਾਨਾਂ ਨੂੰ ਅਪੀਲ ਕਰਦੇ ਵੀ ਵੱਧ ਤੋਂ ਵੱਧ ਜੇ ਕਰਜ਼ੇ ਦੇ ਭਾਰ ਹੇਠੋਂ ਨਿਕਲਣਾ ਤਾਂ ਫਸਲ ਵਿਭਿੰਨਤਾ ਵੱਲ ਜ਼ਰੂਰ ਆਉਣਾ ਚਾਹੀਦਾ। ਇਹ ਸਭ ਤੋਂ ਵੱਡੀ ਗੱਲ ਹੈ ਜੀ। ਮਜ਼ਦੂਰਾਂ ਨੂੰ ਵੀ ਜਿਵੇਂ ਸਰਕਾਰ ਨੇ ਕੋਈ ਮਨਰੇਗਾ ਅਧੀਨ ਸੌ ਦਿਨ ਦਾ ਰੁਜ਼ਗਾਰ ਜ਼ਰੂਰੀ ਹੈ, ਸੌ ਦਿਨ ਨਾਲ ਕਿਸੇ ਮਜ਼ਦੂਰ ਦਾ ਟਾਈਮ ਪਾਸ ਨਹੀਂ ਹੁੰਦਾ ਜੀ। ਸਾਡੇ ਕੋਲ ਪੰਜ ਤੋਂ ਸੱਤ ਲੇਬਰ ਦੇ ਬੰਦੇ ਹਰ ਵਕਤ ਸਾਰਾ ਸਾਲ ਮਜ਼ਦੂ ਮਜ਼ਦੂਰ ਨਾਲ ਰਹਿੰਦੇ ਹਨ, ਸਾਡਾ ਪਰਿਵਾਰ ਬਣਿਆ ਹੋਇਆ ਅਤੇ ਉਹਨਾਂ ਦੇ ਵੀ ਘਰ ਚੱਲਦੇ ਰਹਿੰਦੇ ਹਨ ਅਤੇ ਅਤੇ ਸਾਡੀ ਵੀ ਹੈਲਪ ਹੁੰਦੀ ਰਹਿੰਦੀ ਹੈ, ਨਾਲ ਉਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਅਤੇ ਇਸ ਲਈ ਸਾਰੇ ਕਿਸਾਨਾਂ ਨੂੰ ਇੱਧਰ ਵੱਧ ਤੋਂ ਵੱਧ ਆਉਣਾ ਚਾਹੀਦਾ, ਨਾਲ ਉਹਨਾਂ ਭਰਾਵਾਂ ਨੂੰ ਵੀ ਰੁਜ਼ਗਾਰ ਮਿਲ ਸਕੇ।
ਸੋ ਵਾਕਈ ਕਿਸਾਨ ਸੁਖਪਾਲ ਸਿੰਘ ਆਪਣੀ ਸਖਤ ਮਿਹਨਤ ਸਦਕਾ ਰਵਾਇਤੀ ਫਸਲੀ ਚੱਕਰ ਨੂੰ ਤੋੜਨ 'ਚ ਸਫਲ ਰਿਹਾ ਹੈ। ਲੋੜ ਵੀ ਇਸ ਗੱਲ ਦੀ ਹੈ ਕਿ ਸੂਬੇ ਦੇ ਬਾਕੀ ਕਿਸਾਨ ਵੀ ਇਸ ਤੋਂ ਸੇਧ ਲੈਣ ਤੇ ਫਸਲੀ ਵਿਭਿੰਨਤਾ ਅਪਣਾਉਣ, ਤਾਂ ਜੋ ਉਹ ਵੀ ਖੇਤੀ ਨੂੰ ਲਾਹੇਵੰਦ ਕਿੱਤਾ ਬਣਾ ਸਕਣ ਤੇ ਅਜਿਹਾ ਕਰਨ ਵਿੱਚ ਸਰਕਾਰ ਵੀ ਕਿਸਾਨਾਂ ਦੀ ਮਦਦ ਕਰੇ ਤਾਂ ਹੀ ਅੰਨਦਾਤਾ ਖੁਸ਼ਹਾਲ ਹੋ ਸਕੇਗਾ। mansa ਤੋਂ ਨਵਦੀਪ ਆਹਲੂਵਾਲੀਆ ਦੀ ਰਿਪੋਰਟ, PTCNEWS।